Sanjha Ghar ਦੇ ਫੂਡ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਸਾਰਿਆਂ ਨੂੰ ਹਰਮਿੰਦਰ ਕੌਰ ਵੱਲੋਂ ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਅੱਜ ਜਿਹੜਾ ਆਪਣਾ ਸਾਂਝੇ ਘਰ ਦਾ ਫੂਡ ਬਲੌਗ ਬਣਨ ਜਾ ਰਿਹਾ ਹੈ, ਬਹੁਤ ਹੀ ਇੰਟਰਸਟਿੰਗ ਆ, ਕਿਉਂਕਿ ਆਪਾਂ ਦੇਖਿਆ ਪੰਜਾਬ ਦੇ ਵਿੱਚ ਜਿਉਂ-ਜਿਉਂ ਰੁੱਤਾਂ ਬਦਲਦੀਆਂ ਨੇ, ਉਵੇਂ ਹੀ ਆਪਣਾ ਖਾਣ ਪੀਣ ਵੀ ਬਦਲ ਜਾਂਦਾ। ਸਿਆਲਾਂ ਦੀ ਰੁੱਤ ਸ਼ੁਰੂ ਹੋ ਗਈ ਆ, ਇੱਕ ਤਾਂ ਹੁਣ ਸੇਕਣ ਜਿਹੇ ਦਾ ਟਾਈਮ ਹੋ ਗਿਆ ਤੇ ਦੂਜਾ ਸਿਆਲਾਂ ਦੇ ਵਿੱਚ ਆਪਣੀ ਖੁਰਾਕ ਹੁੰਦੀ ਆ ਵੀ ਖੋਆ, ਪਿੰਨੀਆਂ, ਅਲਸੀ ਦੀਆਂ ਪਿੰਨੀਆਂ, ਇਹ ਚੀਜ਼ਾਂ ਬਣਨ ਲੱਗ ਜਾਂਦੀਆਂ। ਤੇ ਅੱਜ ਬਿਲਕੁਲ ਆਪਾਂ ਤੁਹਾਨੂੰ ਫੂਡ ਬਲੌਗ 'ਚ ਦਿਖਾਵਾਂਗੇ ਕਿ ਅਸੀਂ ਦੇਸੀ ਤਰੀਕੇ ਨਾਲ ਪਿੰਡਾਂ ਵਾਲੇ ਕਿਵੇਂ ਖੋਆ ਕੱਢਦੇ ਹੁੰਦੇ ਆ। ਅੱਜ ਜਿਹੜਾ ਇਹ ਫੂਡ ਬਲੌਗ ਆ, ਆਪਾਂ ਸਾਰਾ ਖੋਏ ਦਾ ਬਣਾਵਾਂਗੇ। ਤੁਹਾਨੂੰ ਦੱਸਦੇ ਆ ਕਿ ਅਸੀਂ ਪਿੰਡਾਂ ਦੇ ਵਿੱਚ ਖੋਆ ਕਿਵੇਂ ਕੱਢਦੇ ਆ। ਕਈ ਪਿੰਡਾਂ 'ਚ ਇਹਨੂੰ ਕਹਿੰਦੇ ਆ ਖੋਆ ਮਾਰਨਾ, ਕਈ ਕਹਿੰਦੇ ਖੋਆ ਕੱਢਣਾ। ਸੋ ਆਪਣੀ ਤਿਆਰੀ ਆ ਜੀ ਖੋਆ ਕੱਢਣ ਦੀ ਅੱਜ। ਇਹ ਖੋਆ ਅਸੀਂ ਕਾਫੀ ਪਹਿਲਾਂ ਸੋਚਦੇ ਸੀ ਕਿ ਸ਼ਾਇਦ ਅਸੀਂ ਖੋਆ ਕੱਢਣ ਵਾਲੀ ਮਸ਼ੀਨ ਲੈ ਲਈਏ, ਪਰ ਮੈਂ ਤੇ ਚਰਨਜੀਤ ਨੇ ਬੈਠ ਕੇ ਸਲਾਹ ਕੀਤੀ ਕਿ ਮਸ਼ੀਨ ਕੰਮ ਤਾਂ ਕਰ ਦੂਗੀ, ਪਰ ਜਿਹੜੀਆਂ ਇਹਦੇ ਨਾਲ ਫੀਲਿੰਗਸ ਜੁੜੀਆਂ ਹੁੰਦੀਆਂ, ਉਹ ਮਸ਼ੀਨ ਰਾਹੀਂ ਨਹੀਂ ਆਉਣੀਆਂ। ਸੋ ਅਸੀਂ ਇੱਕ ਦਿਨ ਕੁਹਾੜੇ ਗਏ ਤਾਂ ਉੱਥੋਂ ਆਹ ਇੱਕ ਚੁਰ ਲੈ ਆਂਦੀ, ਜਿਹੜਾ ਅਸੀਂ ਸੋਚਿਆ ਕਿ ਅਸੀਂ ਸਿਆਲਾਂ ਦੇ ਵਿੱਚ ਧੂਣੀ ਵੀ ਲਾਉਂਦੇ ਹਾਂ ਤੇ ਬਾਹਰ ਬੈਠ ਕੇ ਚੁਰ ਤੇ ਧੂਣੀ ਵੀ ਲਾ ਲਿਆ ਕਰਾਂਗੇ, ਨਾਲੇ ਖੋਆ ਕੱਢ ਲਿਆ, ਜਿਹੜਾ ਵੀ ਭੈਣ ਭਾਈ ਆਉਂਦਾ ਬਹਾਨੇ ਨਾਲ ਇਹਦੇ ਆਲੇ ਦੁਆਲੇ ਬਹਿ ਜਾਂਦਾ, ਸੇਕਣ ਲੱਗ ਜਾਂਦਾ। ਕਦੇ ਕੋਈ ਕਹਿ ਦਿੰਦਾ ਮੈਨੂੰ ਖੁਰਚਣਾ ਫੜਾ ਦਿਓ, ਸਾਡਾ ਕੰਮ ਵੀ ਹੋ ਜਾਂਦਾ, ਸੇਕ ਵੀ ਲੈਂਦੇ ਆ ਸਾਰੇ। ਪਿੰਡਾਂ 'ਚ ਹਮੇਸ਼ਾ ਇਵੇਂ ਹੀ ਹੁੰਦਾ ਸੀਗਾ ਵੀ ਚੁੱਲ੍ਹੇ ਤੇ ਹੀ ਖੋਆ ਮਾਰਿਆ ਜਾਂਦਾ ਸੀ। ਖੋਆ ਮਾਰਨ ਲਈ ਸਭ ਤੋਂ ਪਹਿਲਾਂ ਕੀ ਚਾਹੀਦਾ? ਬਾਹਲਾ ਕੁਛ ਨਹੀਂ ਚਾਹੀਦਾ। ਖੋਏ ਦੇ ਲਈ ਚਾਹੀਦੀ ਮੇਨ ਚੀਜ਼ ਆ ਜਿਹੜੀ ਫੁੱਲ ਕਰੀਮ ਦਾ ਦੁੱਧ। ਪਿੰਡਾਂ ਦੇ ਵਿੱਚ ਫੁੱਲ ਕਰੀਮ ਦਾ ਦੁੱਧ ਮੱਝ ਦੇ ਦੁੱਧ ਨੂੰ ਕਹਿੰਦੇ ਆ। ਸੋ ਉਹ ਦੁੱਧ ਆਪਾਂ ਆ ਗਿਆ ਜੀ, ਸਾਡੇ ਕੋਲ ਪਹੁੰਚ ਗਿਆ। ਤੇ ਜਿਹੜੀ ਇਹ ਕੜਾਹੀ ਆ, ਮੈਂ ਧੋ ਕੇ ਤਿਆਰ ਕੀਤੀ ਪਈ ਆ, ਪੂਰੀ ਸਾਫ਼ ਆ। ਤੇ ਦੁੱਧ ਵੀ ਪੁਣ ਕੇ ਛਾਣ ਕੇ ਰੈਡੀ ਕੀਤਾ ਪਿਆ ਸਾਰਾ। ਇਹਨੂੰ ਦੁੱਧ ਨੂੰ ਪਾਉਂਦੇ ਆ। ਵਾਹਿਗੁਰੂ। ਇਹ ਗੱਲ ਬੜੀ ਸੋਹਣੀ ਆ ਕਿ ਪਿੰਡਾਂ ਦੇ ਵਿੱਚ ਜਦ ਵੀ ਕੋਈ ਕੰਮ ਸਟਾਰਟ ਹੁੰਦਾ ਆ, ਹਮੇਸ਼ਾ ਪਰਮਾਤਮਾ ਦਾ ਨਾਂ ਲਿਆ ਜਾਂਦਾ।
ਹੁਣ ਇਹਨੂੰ ਦੁੱਧ ਨੂੰ ਮੈਂ ਕੜਾਹੀ ਚੱਕ ਕੇ ਇਹਦੇ ਤੇ ਰੱਖ ਦਿੰਨੀ ਆ। ਬਸ ਅੱਗ ਸ਼ੁਰੂ ਕਰਤੀ ਸੀ ਪਹਿਲਾਂ। ਅਰਾਊਂਡ 10 ਕੁ ਕਿੱਲੋ ਦੇ ਕਰੀਬ ਦੁੱਧ ਆ, 9 ਹੋਊ 10 ਹੋਊਗਾ, ਉਹ ਪਾ ਲਿਆ। ਮੱਝ ਦਾ ਦੁੱਧ ਅਸੀਂ ਹਮੇਸ਼ਾ ਖੋਆ ਜਿਹੜਾ ਇੱਥੇ ਕੱਢਦੇ ਆ ਸਾਂਝੇ ਘਰ ਦੇ ਵਿੱਚ, ਮੱਝ ਦੇ ਦੁੱਧ ਦਾ ਹੀ ਕੱਢਦੇ ਆ ਤੇ ਤਕਰੀਬਨ ਰੋਜ਼ ਹੀ ਕੱਢਦੇ ਰਹੀਦਾ, ਦੋ ਦੋ ਵਾਰ ਵੀ ਨਿਕਲ ਜਾਂਦਾ। ਖੋਆ ਕੱਢਣ ਲਈ ਮੇਨ ਚੀਜ਼ ਇਹ ਚਾਹੀਦੀ ਆ ਕਿ ਇੱਕ ਤਾਂ ਦੁੱਧ ਵਧੀਆ ਹੋਵੇ ਤੇ ਦੂਜਾ ਇਹਦੀ ਜਿਹੜੀ ਅੱਗ ਆ ਉਹ ਹੌਲੀ ਹੋਣੀ ਚਾਹੀਦੀ ਆ। ਸਲੋ ਸਲੋ ਅੱਗ ਤੇ ਚੱਲੀ ਜਾਣਾ ਆ ਇਹਨੇ, ਸਲੋ ਸਲੋ ਅੱਗ ਤੇ। ਤੇ ਦੂਜੀ ਗੱਲ ਆ ਕਿ ਇਹਨੂੰ ਹਿਲਾਉਂਦੇ ਰਹਿਣਾ, ਬਸ ਲਗਾਤਾਰ ਇਹਦੇ ਵਿੱਚ ਆਹ ਖੁਰਚਣਾ ਚੱਲੀ ਜਾਂਦਾ ਹੌਲੀ ਹੌਲੀ ਅੱਗ ਤੇ। ਇਹਦੇ ਵਿੱਚੋਂ ਫਿਰ ਪਾਣੀ ਉੜੀ ਜਾਂਦਾ, ਦੁੱਧ ਨੇ ਗਾੜ੍ਹਾ ਹੋਈ ਜਾਣਾ। ਇਹਦੇ 'ਚ ਇੱਕ ਬਹੁਤ ਵਧੀਆ ਚੀਜ਼ ਹੈ, ਇੱਕ ਤਾਂ ਬੰਦਾ ਆਰਾਮ ਨਾਲ ਬੈਠਾ ਰਹਿੰਦਾ। ਅੱਛਾ, ਖੋਆ ਕੱਢਣ ਵਾਲੇ ਦਾ ਰੋਹਬ ਬਹੁਤ ਹੁੰਦਾ ਕਿਉਂਕਿ ਉਹਨੇ ਕਹਿਣਾ ਵੀ ਮੈਂ ਸਭ ਤੋਂ ਵੱਡਾ ਕੰਮ ਕਰਨਾ, ਪਰ ਮੌਜ ਉਹਨੂੰ ਨਾਲ ਇੰਨੀ ਹੁੰਦੀ ਹੈ ਵੀ ਆਰਾਮ ਨਾਲ ਸੇਕ ਦੇ ਕੋਲ ਬੈਠਾ, ਹੋਰ ਉਹਨੇ ਕੁਛ ਨਹੀਂ ਕਰਨਾ, ਆਸੇ-ਪਾਸੇ ਨੂੰ ਉਹਨੇ ਆਪਣੀ ਉਂਗਲੀ ਤੇ ਟਪਾਈ ਰੱਖਣਾ, ਫਲਾਈਂ ਫਲਾਨਿਆ ਕੁਛ, ਫੜਾਈਂ ਫਲਾਨਿਆ, ਆਹ ਅੱਗ ਅੱਗੇ ਨੂੰ ਕਰ ਜਾ, ਪਿੱਛੇ ਨੂੰ ਕਰ ਜਾ। ਸੋ ਅੱਜ ਮੈਂ ਵੀ ਇਹ ਰੋਹਬ ਵਾਲੀ ਪੋਜੀਸ਼ਨ ਲੈ ਲਈ ਹੈ। ਨਹੀਂ, ਮੈਨੂੰ ਤਾਂ ਖੋਆ ਕੱਢਣਾ, ਦੁੱਧ ਘਿਓ ਦਾ ਕੰਮ ਕਰਨਾ ਵਾਕਈ ਬਹੁਤ ਸੋਹਣਾ ਲੱਗਦਾ। ਤੇ ਜਿਹੜਾ ਖੋਆ ਆਪਾਂ ਇਹ ਚੁੱਲ੍ਹੇ ਦੀ ਅੱਗ ਤੇ ਕੱਢਦੇ ਹਾਂ, ਇਹਦਾ ਟੇਸਟ ਵਾਕਈ ਡਿਫਰੈਂਟ ਹੁੰਦਾ ਤੇ ਇੱਕ ਇਹਦੇ ਨਾਲ ਸੈਟਿਸਫੈਕਸ਼ਨ ਵੀ ਜੁੜੀ ਹੁੰਦੀ ਆ ਵੀ ਅਸੀਂ ਕੋਈ ਕੰਮ ਕਰਦੇ ਹਾਂ ਤੇ ਵਧੀਆ ਕੰਮ ਕਰ ਰਹੇ ਹਾਂ। ਅੱਗੇ ਅਸੀਂ ਨਾ ਸਾਰਿਆਂ ਨੇ ਚੁੱਲ੍ਹੇ ਦੇ ਆਲੇ ਦੁਆਲੇ ਬਹਿ ਜਾਣਾ, ਕਦੇ ਮੂੰਗਫਲੀ ਖਾਈ ਜਾਣੀ। ਖੋਆ ਤਾਂ ਇੱਕ ਜਣਾ ਕੱਢਦਾ ਹੁੰਦਾ ਸੀ, ਬਸ ਦੂਏ ਨੇ, ਇੱਕ ਨੇ ਅੱਗ ਦਾ ਡੱਕਾ ਜਿਹਾ ਛੇੜਤਾ, ਫਿਰ ਦੂਜੇ ਨੇ ਛੇੜਤਾ, ਇਹੋ ਜਿਹਾ ਕੁਛ ਕਰੀ ਜਾਂਦੇ ਸੀ, ਪਰ ਮਿੰਟੋ ਮਿੰਟ ਹੀ ਖੋਆ ਨਿਕਲ ਜਾਂਦਾ ਸੀ, ਪਤਾ ਹੀ ਨਹੀਂ ਸੀ ਲੱਗਦਾ ਹੁੰਦਾ ਵੀ ਕਦੋਂ ਖੋਆ ਨਿਕਲ ਗਿਆ, ਕਦੋਂ ਪਿੰਨੀਆਂ ਬਣ ਗਈਆਂ। ਅੱਗੇ ਜਦ ਅਸੀਂ ਛੋਟੇ ਹੁੰਦੇ ਸੀਗੇ, ਘਰਾਂ 'ਚ ਖੋਆ ਕੱਢਣ ਵੇਲੇ ਪਹਿਲਾਂ ਸਾਡੀਆਂ ਮਾਵਾਂ ਨੇ ਇੱਕ ਅੱਧੇ ਡੰਗ ਦਾ ਦੁੱਧ ਰੱਖਣਾ, ਕਿਉਂਕਿ ਕਈ ਵਾਰ ਦੁੱਧ ਇੰਨਾ ਨਹੀਂ ਸੀ ਹੁੰਦਾ ਬਈ 10-15 ਕਿੱਲੋ ਦੁੱਧ ਇੱਕੋ ਹੀ ਡੰਗ ਹੋ ਜਾਵੇ, ਫਿਰ ਉਹਨਾਂ ਨੇ ਇੱਕ ਡੰਗ ਦਾ ਦੁੱਧ ਰੱਖਣਾ। ਪਰ ਸਿਆਲਾਂ 'ਚ ਇਹ ਮੌਜ ਹੁੰਦੀ ਆ ਵੀ ਕੋਈ ਫਰਿੱਜ ਫਰੁੱਜ ਦੀ ਨਹੀਂ ਲੋੜ ਪੈਂਦੀ, ਦੁੱਧ ਖਰਾਬ ਨਹੀਂ ਹੁੰਦਾ ਸੀ। ਫਿਰ ਉਹਨਾਂ ਨੇ ਇੱਕ ਦੋ ਡੰਗ ਦਾ ਦੁੱਧ ਰੱਖ ਕੇ ਖੋਆ ਕੱਢਣਾ ਤੇ ਬਾਅਦ 'ਚ ਇੱਕ ਅੱਧਾ ਦਿਨ ਬਾਅਦ ਵੀ ਸਾਨੂੰ ਲੱਸੀ ਦਹੀਂ ਜਿਹਾ ਘੱਟ ਮਿਲਣਾ।
ਕਈ ਵਾਰ ਅਸੀਂ ਕਹਿਣਾ ਵੀ ਯਾਰ ਲੱਸੀ ਜਾਂ ਦਹੀਂ ਹੈ ਨਹੀਂ, ਉਹ ਕਹਿੰਦੇ ਵੀ ਹੁਣ ਖੋਆ ਨਹੀਂ ਕੱਢਿਆ, ਸਾਰੀਆਂ ਚੀਜ਼ਾਂ ਚਾਹੀਦੀਆਂ ਤੁਹਾਨੂੰ। ਬੜਾ ਯਾਦ ਆਉਂਦਾ ਉਹ ਟਾਈਮ ਵੀ, ਕਈ ਵਾਰ ਕਿੰਨੇ ਸਰਫਿਆਂ ਸੁਰਫਿਆਂ ਨਾਲ ਕੀ ਚੀਜ਼ਾਂ ਮੈਨੇਜ ਕਰਨੀਆਂ। ਖੋਆ ਕੱਢਣ ਵੇਲੇ ਦਾ ਟਾਈਮ ਬੜਾ ਇੰਟਰਸਟਿੰਗ ਹੁੰਦਾ ਸੀ। ਇਹ ਇਕੱਲਾ ਇੱਕ ਕੰਮ ਨਹੀਂ, ਇਹਦੇ ਵਿੱਚ ਜਦ ਸਾਰੀ ਫੈਮਿਲੀ ਇਕੱਠੀ ਹੋ ਕੇ ਬਹਿੰਦੀ ਸੀ ਤੇ ਉਸ ਟਾਈਮ ਦੀ ਸਾਰਿਆਂ ਦੀ ਗੱਲਬਾਤ, ਹਾਸਾ ਠੱਠਾ, ਉਹ ਸਭ ਤੋਂ ਜ਼ਿਆਦਾ ਇੰਜੋਏਬਲ ਹੁੰਦਾ ਸੀਗਾ। ਤੇ ਬਾਕੀ ਤਾਂ ਫਿਰ ਪਤਾ ਹੀ ਹੁੰਦਾ ਸੀ ਵੀ ਜਦ ਹੁਣ ਸਵੇਰੇ ਉੱਠ ਕੇ ਚਾਹ ਦੇ ਨਾਲ ਚਾਅ ਚੜ੍ਹਿਆ ਰਹਿਣਾ ਵੀ ਖੋਏ ਦੀ ਪਿੰਨੀ ਖਾਵਾਂਗੇ ਜਾਂ ਗਜਰੇਲਾ ਖਾਵਾਂਗੇ। ਪਰ ਵਾਕਈ ਵੀ ਧੰਨ ਨੇ ਉਹ ਮਾਵਾਂ ਜਿਨ੍ਹਾਂ 'ਚ ਇੰਨਾ ਪੇਸ਼ੈਂਸ, ਸਾਰਾ ਘਰ ਦਾ ਕੰਮ ਕਰਨਾ ਤੇ ਨਾਲ ਏਦਾਂ ਦੇ ਪ੍ਰੋਜੈਕਟ ਮੈਨੇਜ ਕਰਨੇ ਜਿਹਤੇ 2-2, 3-3 ਘੰਟੇ ਲੱਗਦੇ ਹੁੰਦੇ ਸੀਗੇ। ਆਹ ਦੇਖੋ ਹੁਣ ਇਹਨੂੰ ਹਮੇਸ਼ਾ ਕੜਾਹੀ 'ਚ ਪਾ ਕੇ ਹੀ ਦੁੱਧ ਨੂੰ ਕਾੜ੍ਹਿਆ ਜਾਂਦਾ, ਕਿਉਂਕਿ ਇੱਕ ਤਾਂ ਕੜਾਹੀ ਖੁੱਲ੍ਹੀ ਆ, ਆਸੇ-ਪਾਸੇ ਆ, ਖੁਰਚਣਾ ਮਾਰਨਾ ਸੌਖਾ ਤੇ ਨਾਲ ਫਿਰ ਇਹਦਾ ਦੁੱਧ ਦਾ ਪਾਣੀ ਵੀ ਛੇਤੀ ਉੱਡਦਾ। ਪਹਿਲਾਂ ਤਾਂ ਕਈ ਵਾਰ ਭਾਂਡੇ ਦਾ ਅਰੇਂਜ ਕਰਨਾ, ਹਰ ਘਰ 'ਚ ਐਡੀ ਵੱਡੀ ਕੜਾਹੀ ਨਹੀਂ ਸੀ ਹੁੰਦੀ। ਪਰ ਬੜਾ ਵਧੀਆ ਸੀਗਾ ਕਿ ਇੱਕ ਦੂਜੇ ਨਾਲ ਜੋੜ ਕੇ ਰੱਖਦੀਆਂ ਸੀ ਚੀਜ਼ਾਂ। ਅੱਜ ਭਾਈ ਤੂੰ ਖੋਆ ਕੱਢਣਾ, ਸਾਡੇ ਦੁੱਧ ਲੈ ਜਾ, ਕੱਲ੍ਹ ਨੂੰ ਅਸੀਂ ਤੇਰੇ ਲੈ ਆਵਾਂਗੇ। ਨਾਈਸ ਚੀਜ਼ਾਂ ਸੀਗੀਆਂ। ਦੁੱਧ ਹੁਣ ਉਬਾਲੀ ਇਹਨੂੰ ਆ ਚੁੱਕੀ ਆ ਤੇ ਬਸ ਹੁਣ ਇਵੇਂ ਹੀ ਇਹ ਮੱਠੀ ਮੱਠੀ ਅੱਗ ਤੇ ਇਹਨੂੰ ਕਾੜ੍ਹੀ ਜਾਣਾ ਤੇ ਹਿਲਾਉਣਾ, ਜਿਹੜਾ ਸਭ ਤੋਂ ਜ਼ਰੂਰੀ ਕੰਮ ਆ ਵੀ ਹਿਲਾਉਣਾ ਰੱਖਣਾ ਇਹਨੂੰ ਇੱਕ, ਤੇ ਦੂਜਾ ਆ ਵੀ ਅੱਗ ਮੱਠੀ ਰੱਖਣੀ ਆ। ਕਾਹਲ ਦਾ ਖੋਏ ਦੇ ਕੰਮ 'ਚ ਕੋਈ ਕੰਮ ਨਹੀਂ ਹੈਗਾ। ਸਬਰ, ਪੇਸ਼ੈਂਸ, ਇਹ ਚੀਜ਼ਾਂ ਨੇ ਜਿਹੜੀਆਂ ਖੋਏ ਨੂੰ ਅਸਲੀ ਸਵਾਦ ਜਿਹੜਾ ਦਿੰਦੀਆਂ। ਆਪਾਂ ਵੀ ਬੈਠੇ ਆਂ ਜੀ ਆਰਾਮ ਨਾਲ, ਖੋਆ ਕੱਢ ਕੇ ਹੀ ਉੱਠਾਂਗੇ ਇੱਥੋਂ। ਅੱਗ ਵੀ ਸੁੱਖ ਨਾਲ ਸੋਹਣੀ ਚੱਲਦੀ ਆ ਤੇ ਦੁੱਧ ਵੀ ਰਿੱਝਣ ਲੱਗਿਆ ਹੋਇਆ, ਪੂਰਾ ਕੰਮ ਚੱਲ ਰਿਹਾ। ਇਸ ਟਾਈਮ ਸਵੇਰ ਦਾ ਟਾਈਮ ਆ, ਸਾਰੀ ਸਾਡੀ ਟੀਮ ਪੂਰੇ ਕੰਮਾਂ ਦੇ ਵਿੱਚ ਬਿਜ਼ੀ ਆ, ਪਰ ਫਿਰ ਵੀ ਦੇਖੋ ਖਿਆਲ ਰੱਖਿਆ ਜਾਂਦਾ। ਮੈਨੂੰ ਚਾਹ ਦਾ ਕੱਪ ਬੈਠੀ ਬੈਠੀ ਨੂੰ ਫੜਾ ਗਏ ਆ ਬਈ ਨਾਲੇ ਆਪਣੀ ਚਾਹ ਦੀਆਂ ਚੁਸਕੀਆਂ ਜਿਹੀਆਂ ਭਰੀ ਜਾਵਾਂ, ਨਾਲੇ ਖੋਏ ਦੇ ਵਿੱਚ ਖੁਰਚਣਾ ਹਿਲਾਈ ਚੱਲਾਂ ਤੇ ਨਾਲੇ ਗੁਰਜੰਟ ਨਾਲ ਗੱਲਾਂ ਮਾਰੀ ਜਾਂਦੀ ਆ। ਬਹੁਤ ਸੋਹਣਾ ਆਸੇ-ਪਾਸੇ ਮਾਹੌਲ ਹੋਇਆ ਪਿਆ, ਹਰ ਲੰਘਦਾ ਵੜਦਾ ਦੇਖ ਕੇ ਵੀ ਜਾਂਦਾ। ਸਾਂਝੇ ਘਰ ਦੇ ਵਿੱਚ ਇਹ ਚੀਜ਼ ਹੁੰਦੀ ਆ ਕਿ ਅਸੀਂ ਜਦ ਚੀਜ਼ਾਂ ਚੁੱਲ੍ਹੇ ਚੌਂਕੇ ਦੇ ਵਿੱਚ ਬਣਾਉਂਦੇ ਹਾਂ ਤਾਂ ਹਰ ਕੋਈ ਦੇਖਦਾ, ਪੁੱਛਦਾ ਆ ਬਈ ਇਹ ਕੀ ਬਣ ਰਿਹਾ, ਕਿਵੇਂ ਬਣ ਰਿਹਾ, ਕਿਉਂਕਿ ਕਾਫੀ ਚੀਜ਼ਾਂ ਅੱਜ ਕੱਲ੍ਹ ਇਹ ਫਾਸਟ ਪੇਸ ਦੁਨੀਆ ਦੇ ਵਿੱਚ ਚੀਜ਼ਾਂ ਬਣਾਉਣ ਦਾ, ਵਰਤਣ ਦਾ ਢੰਗ ਬਦਲ ਗਿਆ। ਸੋ ਖੁਸ਼ੀ ਹੁੰਦੀ ਆ ਜਦ ਆ ਕੇ ਪੁੱਛਦੇ ਆ। ਇੱਕ ਦਿਨ ਮੈਨੂੰ ਛੋਟੀ ਬੱਚੀ ਨੇ ਪੁੱਛਿਆ, ਤੁਸੀਂ ਕੀ ਕਰ ਰਹੇ ਹੋ? ਮੈਂ ਕਿਹਾ ਖੋਆ ਕੱਢਦੇ ਹਾਂ। ਕਹਿੰਦੀ ਅਸੀਂ ਵੀ ਬਣਾਉਂਦੇ ਹੁੰਦੇ ਹਾਂ। ਸੋ ਬੜਾ ਸੋਹਣਾ ਲੱਗਦਾ, ਗੱਲਬਾਤ ਕਰਦੇ ਰਹਿੰਦੇ ਹਾਂ, ਦੱਸਦੇ ਰਹਿੰਦੇ ਹਾਂ, ਕੁਛ ਨਵੀਂ ਜਾਣਕਾਰੀ ਸਾਨੂੰ ਵੀ ਮਿਲਦੀ ਰਹਿੰਦੀ ਆ। ਇਹ ਖੋਆ ਬਣਾਉਣਾ ਨਾ ਬਹੁਤ ਬਹੁਤ ਜ਼ਿਆਦਾ ਧਿਆਨ ਦਾ ਕੰਮ ਆ, ਟੈਨਸ਼ਨ ਸੱਚੀ ਬਹੁਤ ਮੰਗਦਾ। ਇਹ ਥੱਲੇ ਨਹੀਂ ਲੱਗਣਾ ਚਾਹੀਦਾ, ਥੱਲੇ ਤਾਂ ਕੀ, ਈਵਨ ਇਹ ਵੀ ਹੁੰਦਾ ਵੀ ਸਾਈਡਾਂ ਤੇ ਵੀ ਲੱਗਣਾ ਨਹੀਂ ਚਾਹੀਦਾ, ਨਾਲ ਦੀ ਨਾਲ ਇਹਨੂੰ ਸਾਈਡਾਂ ਤੋਂ ਖੁਰਚਦੇ ਰਹਿਣਾ। ਖੈਰ ਮੈਨੂੰ ਲੱਗਦਾ ਮੈਂ ਵੀ ਸੋਹਣੀ ਤਰ੍ਹਾਂ ਹੀ ਬਣਾ ਰਹੀ ਹਾਂ, ਸਾਈਡਾਂ ਤੇ ਲੱਗਣ ਨਹੀਂ ਦਿੱਤਾ, ਤੇ ਥੱਲੇ ਲੱਗਣਾ ਤਾਂ ਫਿਰ ਜਮਾਂ ਹੀ ਕੰਮ ਖਰਾਬ ਕਰ ਦਿੰਦਾ ਜੇ ਥੱਲੇ ਲੱਗ ਜਾਵੇ। ਤਾਂ ਹੀ ਮੱਠੀ ਮੱਠੀ ਅੱਗ ਆ। ਮੈਨੂੰ ਇਹਦੇ ਨਾਲ ਇੱਕ ਚੁਟਕਲਾ ਯਾਦ ਆ ਗਿਆ। ਕਹਿੰਦੇ ਇੱਕ ਵਾਰ ਇੱਕ ਨੂੰਹ ਆਪਣੀ ਸੱਸ ਨੂੰ ਕਹਿੰਦੀ ਆ ਵੀ ਮੰਮੀ, ਮੈਂ ਚੱਲੀ ਆ ਬਾਜ਼ਾਰ, ਗੈਸ ਤੇ ਦਾਲ ਧਰੀ ਹੋਈ ਆ, ਧਿਆਨ ਰੱਖਿਓ ਥੱਲੇ ਨਾ ਲੱਗ ਜਾਵੇ। ਸੱਸ ਵੀ ਕਿਹੜਾ ਅੱਗੋਂ ਘੱਟ ਸੀ, ਉਹ ਕਹਿੰਦੀ ਧਿਆਨ ਤਾਂ ਮੈਂ ਆਪਣੇ ਪੁੱਤ ਦਾ ਵੀ ਬਹੁਤ ਰੱਖਿਆ ਸੀ, ਥੱਲੇ ਤਾਂ ਉਹ ਵੀ ਲੱਗ ਗਿਆ। ਚੱਲ ਭਾਈ, ਪੁੱਤ ਤਾਂ ਥੱਲੇ ਲੱਗਿਆ ਵੀ ਚੱਲ ਜੂਗਾ, ਪਰ ਆਹ ਖੋਆ ਨਹੀਂ ਸਾਡਾ ਥੱਲੇ ਲੱਗਿਆ ਚੱਲਣਾ। ਇਹ ਕੰਮ ਤਾਂ ਬਾਹਲੇ ਧਿਆਨ ਵਾਲਾ ਆ, ਧਿਆਨ ਵਾਲਾ ਤੇ ਪਿਆਰ ਵਾਲਾ। ਇਹ ਅਸਲ 'ਚ ਜਿਹੜੀਆਂ ਦੇਸੀ ਚੀਜ਼ਾਂ, ਵਧੀਆ ਚੀਜ਼ਾਂ ਬਣਦੀਆਂ ਨੇ ਨਾ, ਇਹ ਪੂਰੇ ਪਿਆਰ ਨਾਲ ਹੀ ਬਣਦੀਆਂ, ਰੀਝ ਨਾਲ ਬਣਦੀਆਂ ਨੇ। ਖੋਏ ਤੇ ਮੈਂ ਤਾਂ ਸੱਚੀਓ ਰੀਝ ਲਾ ਦਿੰਦੀ ਆ, ਮੈਨੂੰ ਵਧੀਆ ਹੀ ਬਹੁਤ ਲੱਗਦਾ। ਇੱਕ ਚਲੋ ਇਹ ਆ ਵੀ ਠੰਡ ਦੇ ਵਿੱਚ ਹੀ ਇਹ ਬਣਦਾ, ਸੇਕ ਦੇ ਕੋਲ ਬੈਠਣਾ ਕਿਹਨੂੰ ਨਹੀਂ ਪਸੰਦ? ਸੋ ਇਹਦੇ ਕੋਲ ਬੈਠੇ ਬੈਠੇ ਆਪਾਂ ਬਣਾਈ ਜਾਂਦੇ ਹਾਂ। ਪਰ ਨਹੀਂ, ਖੋਆ ਮੈਂ ਥੱਲੇ ਲੱਗਣ ਨਹੀਂ ਦਿੱਤਾ ਹਾਲੇ ਤੱਕ।
ਖੋਆ ਆਪਣਾ ਆਲਮੋਸਟ ਰੈਡੀ ਆ, ਜਿਵੇਂ ਕਹਿੰਦੇ ਹੁੰਦੇ ਆ ਆਖਰੀ ਪਲਾਂ ਵੱਲ ਨੂੰ ਜਾ ਰਿਹਾ ਇਹ। ਇਹ ਖੋਆ ਬਣਾਉਣ ਵੇਲੇ ਵੀ ਗਰਮੀ ਆ ਜਾਂਦੀ ਹੈ ਤੇ ਖਾਣ ਵੇਲੇ ਵੀ ਗਰਮੀ ਆਉਂਦੀ ਆ। ਫਿਰ ਖੋਏ ਨੂੰ ਖਾਣ ਵਾਲਾ ਵੀ ਚੰਗਾ ਬੰਦਾ ਚਾਹੀਦਾ। ਸ਼ਾਲ ਲਾਹ ਕੇ ਚੁੰਨੀ ਲੈਣੀ ਪਈ ਕਿਉਂਕਿ ਸੇਕ ਦੇ ਕੋਲ ਲਗਾਤਾਰ ਬੈਠੇ ਆ। ਪਰ ਇਹ ਇੰਨਾ ਸ਼ੁੱਧ ਦੇਸੀ ਸਟਾਈਲ ਖੋਆ ਬਣਦਾ ਵੀ ਇਹਦਾ ਸਵਾਦ ਸੱਚੀਓ ਅਲੱਗ ਹੁੰਦਾ ਆ। ਹੁਣ ਇਸ ਖੋਏ ਤੋਂ ਅਸੀਂ ਕਦੇ ਪਿੰਨੀਆਂ ਬਣਾ ਲੈਂਦੇ ਹਾਂ, ਕਦੇ ਗਜਰੇਲਾ ਬਣਾ ਲੈਂਦੇ ਹਾਂ। ਕਈ ਵਾਰ ਕਾਫੀ ਸਾਡੇ ਕਸਟਮਰ, ਮੇਰੀਆਂ ਭੈਣਾਂ ਘਰ ਨੂੰ ਖੋਆ ਵੀ ਲੈ ਜਾਂਦੀਆਂ ਨੇ। ਬਿਲਕੁਲ ਤੁਸੀਂ ਸਾਂਝੇ ਘਰ ਦੇ ਰਿਸੈਪਸ਼ਨ 'ਤੇ ਕੰਟੈਕਟ ਕਰ ਸਕਦੇ ਹੋ ਜੇ ਖੋਆ ਤੁਹਾਨੂੰ ਵੱਧ ਘੱਟ ਮਾਤਰਾ 'ਚ ਚਾਹੀਦਾ। ਅਸੀਂ ਤਕਰੀਬਨ ਰੋਜ਼ ਹੀ ਬਣਾਉਂਦੇ ਰਹਿੰਦੇ ਹਾਂ ਤੇ ਸਾਨੂੰ ਤੁਸੀਂ ਕੰਟੈਕਟ ਕਰੋ। ਤੁਹਾਨੂੰ ਸਾਡੀਆਂ ਇਹ ਦੇਸੀ ਸਟਾਈਲ ਜੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ, ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਕਰੋ ਤੇ ਚੈਨਲ ਜੇ ਹਲੇ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ। ਜੇ ਵੀਡੀਓ ਵਾਕਈ ਸੋਹਣੀਆਂ ਲੱਗਦੀਆਂ ਨੇ ਤੇ ਤੁਸੀਂ ਸਾਨੂੰ ਜ਼ਰੂਰ ਦੱਸੋ ਵੀ ਤੁਸੀਂ ਅਗਲੀ ਵੀਡੀਓ ਦੇ ਵਿੱਚ ਹੋਰ ਕਿਹੜੀ ਚੀਜ਼ ਦੀ ਰੈਸਪੀ ਦੇਖਣਾ ਚਾਹੁੰਦੇ ਹੋ, ਹੋਰ ਕਿਹੜੀ ਚੀਜ਼ ਤੁਹਾਨੂੰ ਪਸੰਦ ਆ ਜਿਹੜੀ ਅਸੀਂ ਸਾਂਝੇ ਘਰ ਦੇ ਵਿੱਚ ਈਜ਼ਲੀ ਬਣਾ ਸਕੀਏ, ਜ਼ਰੂਰ ਦੱਸਿਓ। ਤੇ ਇਦਾਂ ਹੀ ਸਾਂਝੇ ਘਰ ਦੇ ਨਾਲ ਜੁੜੇ ਰਹੋ। ਲਓ, ਆਪਣਾ ਖੋਆ ਹੋ ਗਿਆ ਤਿਆਰ, ਹੁਣ ਪੈਣ ਲੱਗ ਗਿਆ ਛਿੱਟੇ ਜਿਹੇ। ਇਹਦਾ ਰੰਗ ਵੀ ਥੋੜਾ ਜਿਹਾ ਬਦਲਿਆ ਹੋਇਆ ਕਿਉਂਕਿ ਪੂਰਾ ਚਿੱਟਾ ਦੁੱਧ ਸੀ, ਹੁਣ ਇਹ ਕਰੀਮ ਕਰੀਮ ਜਿਹਾ ਹੋ ਗਿਆ। ਪ੍ਰੋਸੈਸ ਭਾਵੇਂ ਬਹੁਤ ਲੰਬਾ ਆ ਖੋਏ ਦਾ, ਪਰ ਬੜੀ ਸੰਤੁਸ਼ਟੀ ਵਾਲਾ ਆ। ਬਹੁਤ ਇੱਕ ਸਕੂਨ ਦਿੰਦਾ ਹੈ ਹੌਲੀ ਹੌਲੀ ਖੁਰਚਣੇ ਦਾ ਹਿਲਾਉਣਾ, ਕਦੇ ਅੱਗ ਨੂੰ ਚੈੱਕ ਕਰਨਾ, ਬਹੁਤ ਬਹੁਤ ਜ਼ਿਆਦਾ ਸਕੂਨ ਭਰਿਆ ਪ੍ਰੋਸੈਸ ਆ ਇਹ। ਤੇ ਪਰਮਾਤਮਾ ਕਰੇ ਜਿਹੜਾ ਵੀ ਇਸ ਬਣੇ ਹੋਏ ਖੋਏ ਨੂੰ ਖਾਵੇ, ਤੰਦਰੁਸਤ ਰਵੇ, ਖੁਸ਼ੀਆਂ ਖੇੜਿਆਂ ਨਾਲ ਭਰਿਆ ਰਵੇ। ਬਸ ਹੁਣ ਅਸੀਂ ਇਹਨੂੰ ਕੱਢ ਕੇ ਟਰੇ ਦੇ ਵਿੱਚ ਰੱਖ ਲੈਣਾ ਤੇ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਇਸ ਖੋਏ ਤੋਂ ਅਸੀਂ ਅੱਗੇ ਕੀ ਕੀ ਬਣਾਈਏ। ਲਓ ਭਾਈ, ਆਪਣਾ ਖੋਆ ਬਣ ਕੇ ਰੈਡੀ ਆ, ਕਿਉਂਕਿ ਜਦ ਇਹ ਕੜਾਹੀ ਦੇ ਕੰਢੇ 'ਜੇ ਛੱਡਣ ਲੱਗ ਜਾਵੇ ਖੋਆ ਨਾ, ਉਦੋਂ ਬਣ ਜਾਂਦਾ। ਸੋ ਇਹ ਬਣ ਚੁੱਕਿਆ, ਹੁਣ ਇਹਨੂੰ ਥੱਲੇ ਲਾਹ ਕੇ ਥੋੜਾ ਜਿਹਾ ਠੰਡਾ ਹੋਇਆ ਅਸੀਂ ਟਰੇ 'ਚ ਕੱਢ ਲੈਣਾ ਫਿਰ ਦੇਖਦੇ ਹਾਂ ਇਹ ਗਜਰੇਲੇ 'ਚ ਪੈਂਦਾ ਕਿ ਇਹਦੀਆਂ ਪਿੰਨੀਆਂ ਬਣਦੀਆਂ ਨੇ ਜਾਂ ਐਵੇਂ ਹੀ ਕਈ ਵਾਰ ਬਣਦਾ ਬਣਦਾ ਹੀ ਸਾਡੇ ਭੈਣ ਭਰਾ ਖੋਆ ਹੀ ਲੈ ਜਾਂਦੇ ਨੇ। ਸੋ ਸਾਂਝੇ ਘਰ ਦੇ ਵਿੱਚ ਹੁਣ ਖੋਆ ਅਵੇਲੇਬਲ ਹੈ, ਸ਼ੁੱਧ ਐਨ ਚੁੱਲ੍ਹੇ ਤੇ ਦੇਸੀ ਸਟਾਈਲ ਨਾਲ ਕੱਢਿਆ ਹੋਇਆ ਖੋਆ ਹੁਣ ਅਵੇਲੇਬਲ ਆ। ਤੁਸੀਂ ਜਦ ਵੀ ਸਾਂਝੇ ਘਰ ਦੇ ਵਿੱਚ ਆਓ, ਇਹ ਮੌਸਮੀ ਚੀਜ਼ਾਂ ਦਾ ਆਨੰਦ ਜ਼ਰੂਰ ਲਓ। ਬਾਕੀ ਲਾਈਕ, ਸ਼ੇਅਰ, ਕਮੈਂਟ ਕਰਨਾ ਸਾਡੀ ਵੀਡੀਓ ਨੂੰ ਬਿਲਕੁਲ ਨਾ ਭੁੱਲਿਓ। ਤੁਹਾਡੇ ਸਾਰਿਆਂ ਦੀ ਪਹਿਲਾਂ ਹੀ ਬਹੁਤ ਸਪੋਰਟ ਰਹਿੰਦੀ ਆ, ਅਸੀਂ ਹਮੇਸ਼ਾ ਹਮੇਸ਼ਾ ਤੁਹਾਡੇ ਧੰਨਵਾਦੀ ਰਵਾਂਗੇ। ਸਤਿ ਸ਼੍ਰੀ ਅਕਾਲ।
ਸਾਂਝੇ ਘਰ ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।